ਇੱਕ ਪਾਸੇ ਤੁਸੀਂ ਕਹਿੰਦੇ ਵੈਸ਼ਨੂ ਮਾਤਾ ਹੈ, ਦੂਜੇ ਪਾਸੇ ਤੁਸੀਂ ਕਹਿੰਦੇ ਜੋਤ ਬਹੁਤ ਸੱਚੀ ਹੈ, ਤੇ ਉੱਥੇ ਤੁਸੀਂ ਆ ਮੂੰਹ 'ਚ ਧੂੰਆਂ ਪਾ ਕੇ ਨੱਕ ਰਾਹੀਂ ਕੱਢ ਕੱਢ ਕੇ ਤੁਸੀਂ ਜੋਤਾਂ ਨੂੰ ਦੇਈ ਜਾਂਦੇ।
ਹੂੰ
ਵੀ ਧਰਮ ਦੀ ਆੜ 'ਚ ਪਖੰਡ ਹੀ ਹੈ ਨਾ ਇਹ।
ਹੂੰ
ਫਿਰ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਕਹਿਣਾ ਜੀ ਆਹ ਪੁੱਛ ਆਈ ਹੈ ਫਲਾਨੇ ਦੀ, ਸਾਡੀ ਪੁੱਛ ਕੱਢ ਦੇਣਾ ਤੇ ਮੈਂ ਮੁਰੀਦ ਬਣ ਜਾਊਂਗਾ।
ਨਹੀਂ ਆਂਦੀ ਹੈ ਇਹਨਾਂ 'ਚ ਕੁਝ, ਕੋਈ ਆਤਮਾ, ਕੋਈ ਪੁੱਛ ਆਂਦੀ ਹੈ ਇਹਨਾਂ 'ਚ?
ਨਹੀਂ,
ਬੜਿਆਂ ਕੋਲ ਤੁਸੀਂ ਗਏ ਹੋ, ਤੁਹਾਨੂੰ ਕਿਸੇ ਆਤਮਾ ਨੇ ਜਾਂ ਪੁੱਛ ਨੇ ਅਜੇ ਤੱਕ ਰੋਕਿਆ?
ਨਹੀਂ, ਲੋਕਾਂ ਦੀ ਪੁੱਛ ਨਿਕਲਦੀ ਹੈ।
ਕਿਉਂਕਿ ਇਹਨਾਂ 'ਚ ਸ਼ਕਤੀ, ਇਹ ਕਹਿੰਦੇ ਨੇ ਸਾਡੇ ਸ਼ਕਤੀ ਬੜੀ ਹੈ, ਅਸੀਂ ਲੋਕਾਂ ਦੇ ਦਰਦ ਦੂਰ ਕਰ ਦਿੰਦੇ ਹਾਂ। ਤੁਸੀਂ ਬੜਿਆਂ ਕੋਲ ਗਏ ਹੋ ਤਾਂ ਸ਼ਕਤੀ ਇੰਨੀ ਹੋਣੀ ਚਾਹੀਦੀ ਸੀ, ਤੁਹਾਨੂੰ ਬਾਹਰ ਹੀ ਰੋਕ ਲੈਣਾ ਚਾਹੀਦਾ ਸੀ।
ਨਹੀਂ, ਜੇ ਸ਼ਕਤੀਆਂ ਬਹੁਤ ਆ ਨਾ, ਤੇ ਸ਼ਿਵਨਾਥ ਨੂੰ ਮੈਂ ਇਹ ਕਹਿਦਾ ਵੀ ਰਾਮ ਬਚਨ ਜਿਹੜਾ ਸ਼ਿਵ ਸੈਨਾ ਵਾਲਾ ਹੈ, ਤੇ ਉਹਦੇ ਦੋ ਗਨਮੈਨ ਤੂੰ ਬਹਾ ਕੇ ਨਾਲ ਗੱਲਾਂ ਕਰਦੀ ਆ, ਜਾਂ ਤੂੰ ਕਹਿੰਦੀ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਦਿਓ, ਤੇ ਫਿਰ ਤੂੰ ਆਪਣੇ ਦੇਵੀ ਦੇਵਤਿਆਂ ਨੂੰ ਕਹਿ, ਭੂਤ ਪ੍ਰੇਤਾਂ ਨੂੰ ਵੀ ਰੱਖਿਆ ਕਰੋ ਮੇਰੀ, ਠੀਕ ਹੈ, ਵੀ ਰੱਖਿਆ ਕਰੋ। ਇਹ ਤਾਂ ਆਪ ਕਹਿਣ ਹੁਣ ਬਾਬੇ, ਹੁਣ ਆਹ ਬਾਬੇ ਢੌਂਗੀ ਜਿਹੜੇ ਹੈਗੇ ਨੇ ਭੱਜੇ ਫਿਰਦੇ ਨੇ ਧਨੌਲਾ ਮੰਡੀ ਅੱਜ ਵੇਖੋ, ਨਾਲੇ ਇੱਕ ਬਾਬਾ ਬਲਾਤਕਾਰੀ ਹੈ, ਰੇਪ ਕੀਤਾ ਹੈ, ਤੇ ਨਾਲੇ ਬਾਬਾ ਬਣਿਆ ਬੈਠਾ, ਨਕਲੀ ਜਟਾਂ ਲਵਾਈਆਂ। ਇਹਨਾਂ ਨੂੰ ਪਤਾ ਹੀ ਨਹੀਂ ਸਿੱਖੀ ਬਾਰੇ, ਗੁਰੂ ਅਮਰਦਾਸ ਮਹਾਰਾਜ ਦੀ ਸਿੱਖੀ ਕੀ ਹੈ। ਅਸੀਂ ਸਿੱਖੀ ਦੀ ਖਾਤਰ ਸਾਰਾ ਕੁਝ ਕੁਰਬਾਨ ਕਰਤਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਕੁਝ, ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਤੇ ਇਹ ਇਹਨਾਂ ਨੇ ਨਕਲੀ ਵਾਲ ਲਵਾ ਲਵਾ ਕੇ ਕਹਿੰਦੇ ਜੀ ਇਹ ਐਦਾਂ ਘੁਮਾਉਂਦੇ ਆ ਜਿਵੇਂ ਪਟਾ ਦੇ ਕੇ ਛੱਡੇ ਹੁੰਦੇ ਆ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਹੂੰ
ਬਲਾਤਕਾਰੀ ਬਾਬੇ ਆ, ਸਰੀਰਕ ਸ਼ੋਸ਼ਣ ਹੁੰਦੇ ਕੁੜੀਆਂ ਨਾਲ। ਇਹ ਲੋਕ ਪਤਾ ਨਹੀਂ ਐਡੇ ਮੂਰਖ ਬੇਸ਼ਰਮ ਲੋਕ ਆ ਵੀ ਜਿਹੜੇ ਆਪਦੀਆਂ ਧੀਆਂ ਨੂੰ, ਕੁੜੀਆਂ ਨੂੰ ਜਾਂ ਆਪ ਜਾ ਜਾ ਇਹਨਾਂ ਦੀਆਂ ਚੌਂਕੀਆਂ 'ਚ ਬਹਿੰਦੇ ਆ। ਜੇ ਹਜੇ ਵੀ ਇੰਨਾ ਕੁਝ ਵੇਖ ਕੇ ਲੋਕ ਜਾਣਗੇ ਨਾ, ਤਾਂ ਮੈਂ ਕਹਿੰਦਾ ਫਿਰ ਉਹ ਬੰਦੇ ਨਹੀਂਗੇ ਜੀ, ਉਹ ਤਾਂ ਪਸ਼ੂਆਂ ਤੋਂ ਵੀ ਭੈੜੇ।
ਤੁਹਾਡੇ ਕੋਲ ਸਬੂਤ ਹੈਗੇ?
ਕਾਹਦੇ?
ਤੁਸੀਂ ਕਿਸੇ ਨੂੰ ਰੇਪਿਸਟ ਕਹਿ ਰਹੇ ਹੋ, ਸਬੂਤ ਤਾਂ ਹੋਣੇ ਚਾਹੀਦੇ।
ਤੇ ਅੱਜ ਵਾਲਾ ਬਾਬਾ ਜਿਹੜਾ ਮੁਖਤਿਆਰ ਛੰਨੇ ਵਾਲਾ, ਕਾਲਾ ਬਾਬਾ ਜਿਹਨੂੰ ਕਹਿੰਦੇ ਆ, ਤੇ ਇਹਨੇ ਪੈਸੇ ਬਹੁਤ ਲੈ ਲਏ, ਇਹਦੀਆਂ ਕੰਪਲੇਂਟਾਂ ਆ ਗਈਆਂ ਸੀ। ਆਖਿਆ ਵੀ ਪੈਸੇ ਮੋੜ ਜੀਹਤੋਂ ਲਏ ਗਰੀਬ ਬੰਦੇ ਤੋਂ, ਤੇ ਨਾਲੇ ਆ ਪਖੰਡਵਾਦ ਬੰਦ ਕਰ।
ਮੋੜੇ। ਹੂੰ
ਉਹ ਮੈਂ ਤਾਂ ਅੱਜ ਫਰੀਦਕੋਟ ਸੀ, ਜੇ ਕਿਤੇ ਮੈਂ ਆਇਆ ਹੁੰਦਾ ਤੇ ਮੈਂ ਇੱਕ ਅੱਧਾ ਠੋਕ ਦੇਣਾ ਸੀ। ਇਹ ਤਾਂ ਸਾਡੇ ਸਿੰਘ ਆਏ, ਪਰਮਜੀਤ ਕੈਰੇ ਬੈਠਾ ਰਹੇ, ਭਾਈ ਚਮਕੌਰ ਸਿੰਘ ਤੇ ਇੱਕ ਭਾਈ ਸਾਹਿਬ ਹੋਰ ਆਏ ਸੀ, ਜਾਂ ਸਾਡੇ ਗੁਰਵਿੰਦਰ ਸਿੰਘ ਜੀ ਬਠਿੰਡੇ ਤੋਂ, ਤੇ ਇਹਨਾਂ ਨੇ ਸਾਜ਼ਿਸ਼ ਖੇਡੀ।
ਹੂੰ
ਉਹ ਪ੍ਰੇਮ ਸਫਰੀ ਨੂੰ ਬੁਲਾ ਲਿਆ ਫਰੀਦਕੋਟ ਵਾਲੇ ਨੂੰ, ਪਤਾ ਨਹੀਂ ਉਹ ਕੌਣ ਆ ਬੰਦਾ, ਮੈਂ ਤੁਹਾਨੂੰ ਜਾਣਦੇ ਨਹੀਂ ਚੱਜ ਨਾਲ। ਤੇ ਇਹਨਾਂ ਨੇ ਸਾਜ਼ਿਸ਼ ਦੇ ਅਧੀਨ ਇਹਦੇ 200-250 ਚੌਂਕੀ ਚੇਲੇ ਇਕੱਠੇ ਕਰ ਲਏ ਸਾਰੇ। ਤੇ ਉਹ ਜਦੋਂ ਫਿਰ SHO ਨੂੰ ਪਤਾ ਲੱਗਿਆ, ਪੁਲਿਸ ਆ ਗਈ, ਤੇ SHO ਬਾਬੇ ਨੂੰ ਲੈ ਕੇ ਗਿਆ। SHO ਨੇ ਦੱਸਿਆ ਵੀ ਤੇਰੇ ਤੇ ਤਾਂ ਕੰਜਰਾ ਰੇਪ ਦਾ ਪਰਚਾ ਓਏ, ਤੂੰ ਤਾਂ ਬਲਾਤਕਾਰੀ ਆ, ਤੂੰ ਜ਼ਮਾਨਤ ਤੇ ਆਇਆ ਹੋਇਆ।
ਮੈਂ ਤਾਂ ਹਜੇ ਵੀ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਪਿੱਛੇ ਹਟ ਜਾਓ ਇਹੋ ਜਿਹੇ ਲੋਕਾਂ ਨੂੰ, ਫਿਰ ਸਰੀਰਕ ਸ਼ੋਸ਼ਣ ਹੁੰਦੇ ਆ ਸਾਡੀਆਂ ਬੱਚੀਆਂ ਨਾਲ, ਫਿਰ ਆਪਾਂ ਰੋਂਦੇ ਆ।
ਪਰ ਗੱਲ ਹੈ ਨਾ, ਤੁਹਾਨੂੰ ਜਦੋਂ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ ਤਾਂ ਸਵਾਲ ਤੁਹਾਡੇ ਤੇ ਵੀ ਆ ਜਾਂਦੇ ਆ।
ਹੂੰ
ਲੋਕੀ ਇਹ ਵੀ ਗੱਲ ਕਹਿ ਲੈਂਦੇ ਆ ਵੀ ਤੁਹਾਨੂੰ ਪਤਾ ਹੀ ਹੈ, ਨਾਮ ਹੀ ਲੈ ਦਿੰਦਾ ਜੱਸੀ ਬਾਬੇ ਦਾ ਕੇਸ ਆਪ ਸਭ ਨੂੰ ਪਤਾ ਹੀ ਹੈ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਵੀ ਪਤਾ ਹੋਏਗਾ ਵੀ ਕੀ ਕੀਤਾ ਸੀ ਉਹਨੇ, ਬੱਚੇ ਨਾਲ ਕੀ ਕੀਤਾ।
ਹੂੰ ਵੇਖੋ ਜੀ, ਉਹ ਸਾਹਮਣੇ ਆਈਆਂ ਵੀਡੀਓ, ਮੈਂ ਹੁਣ ਲਹਿਰ ਤੋਰੀ ਹੈ। ਜਿੱਦੇ ਮੈਨੂੰ ਪਤਾ ਲੱਗ ਗਿਆ ਨਾ ਵੀ ਜੱਸੀ ਬਾਬਾ ਜੇਲ੍ਹ ਚੋਂ ਬਾਹਰ ਆ ਗਿਆ ਤਾਂ ਮੈਂ ਠੋਕੂੰਗਾ ਉਹਨੂੰ, ਲੱਤਾਂ ਵੱਢਾਂਗੇ ਅਸੀਂ ਉਹਦੀਆਂ। ਅਸੀਂ ਉਹਦਾ ਹੁਣ ਮੈਂ ਕੀ ਕਹਾਂ, ਸਾਰਾ ਕੁਝ ਵੱਢ ਕੇ ਰੱਖਦਾ। ਜੋ ਉਹਦੀਆਂ ਵੀਡੀਓ ਵਾਇਰਲ ਹੋਈਆਂ, ਸਾਡਾ ਮਨ ਬਹੁਤ ਦੁਖੀ ਹੈ। ਤੇ ਇੱਕ ਹੋਰ ਬਾਬਿਆਂ ਦੀਆਂ ਵੀ ਵੀਡੀਓ ਆ ਰਹੀਆਂ, ਅਸੀਂ ਮਨ ਬਹੁਤ ਦੁਖੀ ਸਾਡਾ, ਸਾਡੇ ਹੱਥ ਆਉਂਦੇ ਨਹੀਂ ਇਹ।
ਲੋਕੀ ਕਹਿੰਦੇ ਘਰਾਂ 'ਚ ਤਾਂ ਜਾਈ ਜਾਂਦੇ ਹੋ, ਜਿਹੜੇ ਛੋਟੇ ਛੋਟੇ ਬਾਬੇ ਆ ਉਹਨਾਂ ਕੋਲ ਜਾਈ ਜਾਂਦੇ ਹੋ, ਜਿਹੜੇ 100-100 ਕਰੋੜ ਦੇ ਆਪਣੇ ਘਰ ਬਣਾਉਂਦੇ ਪਏ ਆ, ਜਿਨ੍ਹਾਂ ਕੋਲ ਗੱਡੀਆਂ ਨੇ 10-10 ਕਰੋੜ ਦੀਆਂ, ਉਹਨਾਂ ਦੇ ਮਗਰ ਕਿਉਂ ਨਹੀਂ ਪੈਂਦੇ ਪਏ?
ਵੇਖੋ, ਮੈਂ ਚਾਹੁੰਦਾ ਵੀ ਬੇਸ ਤੋਂ ਸ਼ੁਰੂ ਹੋ ਜਾਏ ਕੰਮ। ਵੇਖੋ, ਵੈਸੇ ਮੇਰਾ ਇਕੱਲੇ ਦਾ ਕੰਮ ਨਹੀਂ, ਮੈਨੂੰ ਤੇ ਧਮਕੀਆਂ ਆ ਰਹੀਆਂ ਨੇ।
ਆਣੀਆਂ ਸ਼ੁਰੂ ਹੋ ਗਈਆਂ ਤਾਂ।
ਮੈਨੂੰ ਇੱਕ ਦੋ ਫੋਨ ਆਏ ਇੰਟਰਨੈਸ਼ਨਲ ਕਾਲਾਂ ਤੋਂ ਕਿ ਤੁਸੀਂ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਪਿੱਛੇ ਹਟ ਦੋ।
ਕੌਣ ਸੀ ਉਹ ਬੰਦੇ?
ਕੋਈ ਕੀ ਪਤਾ ਕੌਣ ਬੋਲ ਰਿਹਾ ਜੀ, ਹੁਣ ਬੰਦੇ ਦੀ ਆਵਾਜ਼ ਹੈ ਇਹ।
ਕਿਆ ਕੋਈ ਗਰੁੱਪ ਦਾ ਨਾਮ ਕਿਸੇ ਦਾ ਲਿਆ ਹੋਏਗਾ ਉਹਨਾਂ?
ਨਹੀਂ, ਇੱਦਾਂ ਨਹੀਂ ਕੋਈ ਲਿਆ, ਬਸ ਇੱਦਾਂ ਹੀ ਵੀ ਤੁਸੀਂ ਬਾਬਿਆਂ, ਨਹੀਂ ਇੱਦਾਂ ਕੁਛ ਨਹੀਂ ਕਿਹਾ, ਬਸ ਤੁਸੀਂ ਬਾਬਿਆਂ ਦੇ ਕੰਮਾਂ 'ਚੋਂ ਕੀ ਲੈਣਾ ਜੀ, ਪਿੱਛੇ ਹਟ ਜਾਓ, ਹਨਾ।
ਕੋਈ ਗੈਂਗਸਟਰ ਦੱਸ ਰਹੇ ਸੀ ਜਾਂ ਕੁਛ ਦੱਸ?
ਅਸੀਂ ਸੱਚੀ ਸੁੱਚੀ ਕਿਰਤ ਨੂੰ ਨਹੀਂ ਰੋਕ ਰਹੇ ਜੀ।
ਹੂੰ
ਵੇਖੋ, ਕਿਰਤ ਕਰਨੀ ਗੁਰੂ ਨਾਨਕ ਸਾਹਿਬ ਜੀ ਨੇ ਸਿਖਾਈ ਹੈ। ਅਸੀਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੂੰ ਜਾਂ ਮੂਰਤੀਆਂ ਨੂੰ ਮੰਨਣ ਤੋਂ ਨਹੀਂ ਰੋਕ ਰਹੇ।
ਹੂੰ
ਜੋ ਹਿੰਦੂ ਮਤ ਦਾ ਵੀਰ ਆ ਉਹ ਮੰਨੇ, ਪੂਜਾ ਕਰਾਵੇ, ਪੂਜਾ ਕਰੇ, ਹਵਨ ਕਰੇ, ਜੋ ਉਹਨਾਂ ਦੀ ਮਰਜ਼ਾਦਾ।
ਹੂੰ ਕਰੇ।
ਮਸਜਿਦ ਦੇ ਵਿੱਚ ਲੋਕੀ ਜਾਣ, ਜੋ ਨਮਾਜ਼ਾਂ ਪੜ੍ਹੀਆਂ ਜਾਂਦੀਆਂ ਉੱਥੇ ਨਮਾਜ਼ ਜਾ ਕੇ ਪੜ੍ਹਨ, ਦੋ ਟਾਈਮ ਨਮਨ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਸਿੱਖ ਧਰਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਦੋ ਵਾਰੀ ਲੋਕੀ ਜਾਂਦੇ ਸੁਬਾਹ ਸ਼ਾਮ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ
ਧਰਮ ਨਾਲ ਲੜਾਈ ਨਹੀਂ, ਧਰਮ ਇੱਕੋ ਜਿਹੇ ਨੇ ਸਾਰੇ।
ਹੂੰ
ਧਰਮ ਨਹੀਂ ਮਾੜਾ ਹੁੰਦਾ, ਧਰਮ ਦੀ ਆੜ ਵਿੱਚ ਪਖੰਡ ਮਾੜਾ।
ਹੂੰ
ਉਹਦੇ ਇੱਕ ਆਵਾਜ਼ ਅਸੀਂ ਉਠਾਈ ਹੈ, ਹਰ ਸਿੱਖ ਦਾ ਫਰਜ਼ ਬਣਦਾ ਇਹ ਮੇਰਾ ਇਕੱਲੇ ਦਾ ਨਹੀਂ। ਵੱਡੇ ਬਾਬੇ ਤਾਂ ਤਾਂ ਹੀ ਹੋ ਸਕਦੇ, ਪ੍ਰਮੋਟ ਕਿਹਨੇ ਕਰਾਏ? ਆਪਾਂ ਹੀ ਕਰਾਏ ਨਾ, ਲੋਕਾਂ ਨੇ ਕਰਾਏ, ਜਾਂ ਜਿਹੜੀਆਂ ਵੀਡੀਓ ਬਣਾਉਣ ਵਾਲੇ ਜਿਹੜੇ ਵੀਰ ਹੈ ਚੈਨਲਾਂ ਤੇ, ਉਹਨਾਂ ਨੇ ਪ੍ਰਮੋਟ ਕਰਾਤੇ। ਸੋ ਹਰ ਸਿੱਖ ਦਾ ਫਰਜ਼ ਬਣਦਾ, ਹਰ ਘਰ ਚੋਂ ਆਵਾਜ਼ ਉੱਠੇ ਵੀ ਪਖੰਡਵਾਦ ਨੂੰ ਬੰਦ ਕਰੋ। ਹਰ ਗੇਟ ਤੇ ਇਹ ਸ਼ਬਦ ਲਿਖਿਆ ਜਾਵੇ, ਪਖੰਡਵਾਦ ਬੰਦ ਹੋਣਾ ਚਾਹੀਦਾ।
ਹੂੰ
ਅਸੀਂ ਨਾਮ ਜਪਣ ਤੋਂ ਨਹੀਂ ਰੋਕਦੇ, ਜੇ ਕੋਈ ਰਾਮ ਰਾਮ ਜਪਦਾ ਤੇ ਜਪੇ, ਅਸੀਂ ਵੀ ਜਪ ਲੈਂਦੇ ਹਾਂ। ਜੇ ਕੋਈ ਵਾਹਿਗੁਰੂ ਜਪਦਾ ਉਹ ਵੀ ਜਪਣ, ਅਸੀਂ ਵੀ ਜਪਦੇ ਹਾਂ।
ਹੂੰ
ਜੇ ਕੋਈ ਅੱਲਾ ਕਹਿ ਦੂ, ਅਸੀਂ ਵੀ ਕਹਿ ਦਿੰਦੇ, ਕੋਈ ਏਡੀ ਖਾਸ ਗੱਲ ਨਹੀਂ।
ਧਰਮ ਸਾਡੇ ਲਈ ਸਾਰੇ ਸਤਿਕਾਰਯੋਗ ਹੈ ਤੇ ਇਹ ਜਿਹੜੇ ਲੋਕ ਹੈ ਇਹ ਵੀ ਸਾਡੇ ਭੁੱਲੇ ਭਟਕੇ ਲੋਕ ਹੀ ਆ ਜਿਹੜੇ ਵਹਿਮਾਂ 'ਚ ਪਏ ਹੋਏ ਨੇ। ਇੱਥੇ ਮੈਨੂੰ ਇੱਕ ਫੋਨ ਆਇਆ ਕੱਲ੍ਹ, ਕਹਿੰਦੇ ਜੀ ਇੱਕ ਬਾਬਾ ਦਿਹਾੜੀ ਜਾਂਦਾ ਸੀ, ਅੱਜ 1.5 ਕਰੋੜ ਦਾ ਮਾਲਕ ਹੈ। ਉਹ ਕਿੰਨਾ ਦਾ ਪੈਸਾ ਜੀ? ਸੰਗਤ ਦਾ ਪੈਸਾ। ਕਈਆਂ ਨੇ ਚੋਰੀ ਦਿੱਤਾ ਤੇ ਕਈਆਂ ਨੇ ਪੈਸਾ ਸ਼ਰੇਆਮ ਦਿੱਤਾ, ਉਹ ਕਰੋੜਾਂਪਤੀ ਬਣ ਗਏ ਤੇ ਆਪ ਉਹ ਕੰਗਾਲ ਬਣ ਗਏ ਲੋਕੀ। ਹੁਣ ਕੰਗਾਲ ਬਣ ਕੇ ਸਾਡੇ ਕੋਲੇ ਰੋਂਦੇ ਆ ਵੀ ਸਾਡੇ ਪੈਸੇ ਦਵਾ ਦਿਓ, ਸਾਡੀ ਮਦਦ ਕਰ ਦਿਓ।
ਹੂੰ।
ਇਹ ਬਾਬੇ ਫਿਰ ਇਕੱਠੇ ਹੋ ਰਹੇ ਆ।
ਹੂੰ।
ਇੱਕ ਉੱਥੇ ਨਿਗਾਹੇ ਮੀਟਿੰਗ ਹੋਈ ਹੈ, ਚਲੋ ਉਹਨਾਂ ਨੇ ਕੁਝ ਵਧੀਆ ਵਿਚਾਰਾਂ ਵੀ ਰੱਖੀਆਂ ਵੀ ਭਾਈ ਜੋ ਖਾਲਸਾ ਜੀ ਵੱਲੋਂ ਹਦਾਇਤਾਂ ਹੈਗੀਆਂ ਉਹ ਪਖੰਡਵਾਦ ਬੰਦ ਕਰ ਦਿਓ, ਜਿਹੜਾ ਨਹੀਂ ਕਰੂਗਾ ਉਹ ਸਾਡਾ ਮੈਂਬਰ ਨਹੀਂ ਹੋਊਗਾ, ਅਸੀਂ ਉਹਨੂੰ ਬਾਹਰ ਕੱਢਾਂਗੇ, ਖਾਲਸੇ ਦੀ ਸ਼ਰਨ ਵਿੱਚ ਦੇਵਾਂਗੇ।
ਹੂੰ।
ਇਹ ਤਾਂ ਹੁਣ ਇਹਨਾਂ ਨੂੰ ਆਪ ਨੂੰ ਚਾਹੀਦਾ ਵੀ ਇਹ ਕਿੱਡੀ ਕੁ ਵੱਡੀ ਗੱਲ ਹੈ ਵੀ ਇੱਕ ਪੁੱਛਾਂ ਕੱਢਣੀਆਂ,
ਹੂੰ।
ਵੀ ਜਾਂ ਸਾਡੀ ਵੀ ਕੱਢੋ ਤਾਂ ਗੱਲ ਬਰਾਬਰ ਹੈ ਨਾ ਜੀ, ਵੀ ਜਾਂ ਸਾਡੀ ਵੀ ਕੱਢੋ ਜੇ ਲੋਕ ਕਿਸੇ ਦੀ ਕੱਢਦੇ ਹੋ।
ਹੂੰ। ਹੂੰ।
ਸਾਡੇ ਵਾਰੀ ਤਾਂ ਉਹ ਕਹਿੰਦੇ ਵੀ ਇਕੱਲੀ ਲੋਰ ਹੀ ਆਉਂਦੀ ਹੈ,
ਹੂੰ।
ਤੇ ਲੋਕਾਂ ਵਾਰੀ ਕਹਿੰਦੇ ਵੀ ਸਾਰੇ ਪੀਰ ਫਕੀਰ ਦੇਵੀ ਦੇਵਤੇ ਆਉਂਦੇ, ਕਿਉਂ ਬਦਨਾਮ ਕਰਦੇ ਹੋ ਵੀ ਦੇਵੀ ਦੇਵਤਿਆਂ ਨੂੰ?
ਹੂੰ। ਹੂੰ।
ਅਸੀਂ ਕਹਿੰਦੇ ਵੀ ਇਹ ਪਖੰਡ ਨਾ ਕਰੋ।
ਹੂੰ।
ਇਹਦੀ ਆੜ ਵਿੱਚ ਫਿਰ ਲੋਕਾਂ ਨੂੰ ਕਹਿ ਰਹੇ ਹੋ ਤੁਹਾਡੇ ਘਰੇ ਭੂਤ ਆ, ਪ੍ਰੇਤ ਹੈ, ਜਾਂ ਸਾਨੂੰ ਵੀ ਭੂਤ ਵਿਖਾਓ।
ਹੂੰ।
ਇੱਕ ਸਾਨੂੰ ਫੋਨ ਆਇਆ ਮੋਗੇ ਤੋਂ, ਕਹਿੰਦਾ ਮੇਰਾ 50,000 ਸ਼ਿਵਨਾਥ ਨੇ ਲੈ ਲਿਆ। ਕਹਿੰਦਾ ਜੀ ਮੈਂ ਘਰ ਵਾਲੀ ਦਾ ਆਪਰੇਸ਼ਨ ਕਰਾਉਣਾ ਸੀ ਤੇ ਮੈਨੂੰ ਇਹ ਕਹਿੰਦੀ ਵੀ ਤੂੰ ਮੇਰੇ ਕੋਲੇ ਆ ਜਾ, ਆਪਰੇਸ਼ਨ ਨਹੀਂ ਹੁੰਦਾ।
50,000
ਮੈਂ ਕਿਹਾ ਹੋਇਆ? ਕਹਿੰਦਾ ਵੀ ਕਰਾਉਣਾ ਪਿਆ। ਕਹਿੰਦਾ 50,000 ਵੀ ਗਿਆ ਤੇ ਕਹਿੰਦਾ 80-85,000 ਆਪਰੇਸ਼ਨ ਤੇ ਲਾਤਾ।
ਆਪਰੇਸ਼ਨ ਤੇ ਵੀ ਗਿਆ।
ਹਾਂ, ਤੇ ਕਹਿੰਦਾ ਹੁਣ 50,000 ਦਵਾ ਦਿਓ। ਕਹਿੰਦਾ ਦਵਾ ਦਿਓ, ਪਰ ਮੇਰੀ ਬੇਨਤੀ ਹੈ ਵੀ ਮੈਨੂੰ ਹੁੰਦਾ ਤਾਂ ਨਹੀਂ ਕੁਛ। ਉਹ ਇੰਨੇ ਲੋਕ ਡਰਾਏ ਪਏ ਨੇ, ਪੁੱਛੋ ਹੀ ਨਾ। ਜੇ ਕਹਿ ਦਈਏ ਨਾ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਪ੍ਰਕਾਸ਼ ਹੈ ਜਾਂ ਕੋਈ ਮੰਦਿਰ ਬਣਿਆ, ਗੁਰਦੁਆਰਾ ਮਸਜਿਦ ਬਣੀ ਹੈ, ਮਸਜਿਦ ਬਣੀ ਹੈ, ਸਾਹਮਣੇ ਖੜ੍ਹ ਕੇ ਸੱਚ ਝੂਠ ਬੋਲਦਾ, ਦੱਸ ਵੀ ਸੱਚ ਹੈ ਕਿ ਝੂਠ ਹੈ, ਉਹ ਤੋਂ ਘੱਟ ਡਰਦੇ ਆ। ਤੇ ਬਾਬਿਆਂ ਦੀਆਂ ਗੱਲਾਂ ਤੋਂ ਵੀ ਭੂਤ ਹੈ, ਪ੍ਰੇਤ ਹੈ, ਜਿੰਨ ਆ ਤੇ ਉਹ ਆ, ਇਹ ਤੋਂ ਬੜਾ ਡਰਦੇ ਆ।
ਇਹ ਬਾਬਿਆਂ ਦਾ
ਇੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ। ਵੈਸੇ ਬਹੁਤ ਫਰਕ ਪੈ ਗਿਆ ਜੀ, 40% ਫਰਕ ਪੈ ਚੁੱਕਿਆ ਪੰਜਾਬ 'ਚ।
ਤੁਹਾਡੇ ਮਗਰ ਤਾਂ ਨਹੀਂ ਲਾਇਆ ਕੋਈ ਭੂਤ ਪ੍ਰੇਤ ਜਿੰਨ ਤੁਹਾਡੇ ਮਗਰ ਤਾਂ ਨਹੀਂ ਲੱਗ ਗਿਆ?
ਨਹੀਂ ਉਹ ਤਾਂ ਉਹ ਇਹੀ ਜਾਣਦੇ ਆ ਜੀ, ਤੇ ਜੇ ਲਾਇਆ ਵੀ ਹੋਊਗਾ ਤੇ ਇਹਨਾਂ ਦੇ ਭੂਤ ਇਹਨਾਂ ਦੇ ਸਿਰ ਹੀ ਕੰਮ ਕਰ ਰਹੇ।
ਹੂੰ। ਉਹ ਹਰੇ ਸੂਟ ਵਾਲੀ ਇੱਕ ਪਤਾ ਨਹੀਂ ਕੀ ਬਣੀ ਬਾਬਾ ਬਣੀ ਹੋਈ ਸੀ ਮੈਨੂੰ, ਬੀਬੀ ਗੁਰਪ੍ਰੀਤ ਹੈ ਉਹਦਾ ਨਾਮ,
ਬੀਬੀ ਆ, ਉਹਦਾ ਨਾਂ ਗੁਰਪ੍ਰੀਤ ਹੈ ਸ਼ਾਇਦ। ਹਾਂ ਗੁਰਪ੍ਰੀਤ। ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਸਿੱਖ ਧਰਮ ਨੂੰ ਬਿਲੋਂਗ ਕਰਦੇ।
ਸਰਦਾਰ ਫੈਮਿਲੀ ਦੀ ਸੀ।
ਜਿਹੜੀ ਮੇਰੇ ਖਿਆਲ ਸਿਰ ਘੁਮਾਉਂਦੀ ਪਈ ਸੀ।
ਸਿਰ ਵੀ ਘੁਮਾ ਰਹੀ ਸੀ ਔਰ ਉਹਨੇ ਇੱਕ ਟੋਪੀ ਲਈ ਹੋਈ ਸੀ ਹਰੇ ਰੰਗ ਦੀ।
ਅੱਛਾ।
ਔਰ ਮੈਂ ਕਾਫੀ ਮੁਸਲਮਾਨ ਵੀਰਾਂ ਨਾਲ ਮੇਰੀ ਗੱਲ ਹੋਈ ਇਸ ਵਿਸ਼ੇ ਤੇ, ਉਹ ਕਹਿੰਦੇ ਵੀ ਕਿਸੇ ਦੀ ਜ਼ਰੂਰਤ ਹੀ ਨਹੀਂ ਵੀ ਐਂ ਕੋਈ ਚਲੋ ਸਾਡੇ ਪੀਰ ਪੈਗੰਬਰ ਦੀ ਟੋਪੀ ਲੈ ਲੂ। ਇਹ ਤਾਂ ਖੁਦ ਆਪਣੇ ਆਪ ਨੂੰ ਪੀਰ ਕਹਿੰਦੇ ਵੀ ਅਸੀਂ ਹਾਂ। ਉੱਥੇ ਬੜੀਆਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਹ ਪੁੱਛ ਕੱਢ ਰਹੀ ਸੀ, ਪਤਾ ਨਹੀਂ ਕਿਹਦੀ ਗਊ।
ਹਾਂ, ਉੱਚੀ ਉੱਚੀ ਆਵਾਜ਼ਾਂ।
ਹਾਂ, ਤੇ ਜਦੋਂ ਅਸੀਂ ਸਾਹਮਣੇ ਜਾ ਵੜੇ ਉਦੋਂ ਬਾਬਾ ਭੱਜ ਗਿਆ, ਉਹਦੇ ਉਤਲੇ ਸਾਹ ਉੱਤੇ ਥੱਲਲੇ ਸਾਹ ਥੱਲੇ। ਫਿਰ ਅਸੀਂ ਅੰਦਰ ਬਹਿ ਕੇ ਗੱਲਬਾਤ ਕੀਤੀ।
ਹੂੰ
ਅਸੀਂ ਆਖਿਆ ਵੀ ਜਾਂ ਇਹਨੂੰ ਮੰਨ ਜਾਂ ਸਾਬਤ ਕਰ ਸਾਨੂੰ। ਮੈਂ ਉੱਥੇ ਬੋਲਿਆ ਵੀ ਮੇਰਾ ਪੈਟਰਨ ਖੋਲ੍ਹ ਦੇ ਲੋਕ ਦਾ, ਮੇਰੇ ਕੋਲ ਤਾਂ ਇੱਕ ਹੀ ਗੱਲ ਹੁੰਦੀ, ਪੈਟਰਨ ਮੇਰੇ ਮੋਬਾਈਲ ਮੇਰੇ ਕੋਲੇ ਹੁੰਦਾ ਵੀ ਖੋਲ੍ਹ ਦੋ, ਮੈਂ ਮੰਨ ਲੈਣਾ ਤੁਹਾਨੂੰ।
ਹੂੰ
ਉਹ ਕਹਿੰਦੇ ਜੇ ਇਹ ਨਹੀਂ ਹੁੰਦਾ, ਫਿਰ ਜੇ ਇਹ ਨਹੀਂ ਹੁੰਦਾ ਤੇ ਲੋਕਾਂ ਦੀਆਂ ਪੁੱਛਾਂ ਕਿਵੇਂ ਨਿਕਲਦੀਆਂ?
ਹੂੰ
ਫਿਰ ਉਹਨਾਂ ਲੋਕਾਂ ਨੂੰ ਕਿਹਾ ਉਹਨੇ ਵੀ ਮੈਂ ਪਖੰਡ ਕਰਦੀ ਹਾਂ ਵੀ ਅੱਜ ਤੋਂ ਬਾਅਦ ਮੇਰੀ ਗੱਦੀ ਤੇ ਨਾ ਆਇਓ। ਮੈਂ ਕਹਿੰਦਾ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਹੈ, ਆਪ ਹੀ ਲੋਕ ਸਮਝਣ ਵੀ ਇੰਨਾ ਪਰਦਾ ਫਾਸ਼ ਹੋ ਚੁੱਕਿਆ ਵੀ ਅਸੀਂ ਥੋੜ੍ਹਾ ਜਿਹਾ ਬਚੀਏ। ਜਿਹਨੇ ਮੰਗਣਾ ਵੇਖੋ ਸਿੱਧਾ ਸ਼ਿਵ ਜੀ ਭਗਵਾਨ ਨੂੰ ਕੋਈ ਮੰਨਦਾ ਉਹ ਤੋਂ ਸਿੱਧਾ ਮੰਗੋ,
ਹੂੰ
ਕੋਈ ਦੇਵੀ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਕੋਈ ਪੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਫਕੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਗਦਾ ਉਹ ਤੋਂ ਸਿੱਧਾ ਜਾ ਕੇ ਮੰਗੋ।
ਹੂੰ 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 ਹੂੰ
ਜੇ ਅਸੀਂ ਭਾਈ ਸਾਹਿਬ ਰੱਖੇ ਵਜ਼ੀਰ, ਉਹਨਾਂ ਤੋਂ ਅਰਦਾਸ ਕਰਾਉਣੇ ਵਿਚੋਲਾ ਬਣਾ ਕੇ, ਜੇ ਇਹ ਵਿਚੋਲੇ ਬਣ ਕੇ ਮੰਨ ਲਓ ਬੈਠੇ ਆ ਤੇ ਇਹ ਪੀਰ ਫਕੀਰ ਕੋਈ ਦੇਵੀ ਦੇਵਤੇ ਅੱਗੇ ਦੁਆ ਕਰਨ, ਨਾ ਕਿ ਇਹ ਆਪ ਹੀ ਕਹਿ ਦਿੰਦੇ ਵੀ ਅਸੀਂ ਪੀਰ ਹਾਂ, ਸਾਡੇ 'ਚ ਸਾਰਾ ਕੁਝ ਆ ਗਿਆ, ਤੇ ਉਹ ਲੋਕਾਂ ਨੂੰ ਪੁੱਛ ਰਿਹਾ ਵੀ ਇਹ ਜਿਹੜਾ ਪਖੰਡ ਆ ਇਹ ਬੰਦ ਹੋਣਾ ਚਾਹੀਦਾ। ਮੈਂ ਇਹਦੇ ਖਿਲਾਫ ਜਿਹੜੀ ਆਵਾਜ਼ ਉਠਾਈ ਹੈ।
ਉਹ ਬੀਬੀ ਕਹਿੰਦੀ ਕੀ ਸੀ? ਮੇਰੇ ਖਿਆਲ ਉਹਨੇ ਕਿਹਾ ਸੀ ਮੇਰੇ ਅੰਦਰ ਕਾਫੀ ਕੁਝ ਆਂਦਾ, ਭੂਤ ਵੀ ਆਉਂਦੇ ਆ, ਪ੍ਰੇਤ ਵੀ ਆਉਂਦੇ ਆ, ਕੁਛ ਏਦਾਂ ਦੀ ਗੱਲ ਕਰਦੀ ਵੀ ਸੀ।
ਵੇਖੋ ਜੀ, ਇਹੋ ਜਿਹੇ ਲੋਕ ਨਾ ਇਹ ਕਹਿ ਦਿੰਦੇ ਆ ਵੀ ਇੱਥੋਂ ਤੱਕ ਵੀ ਕਈ ਕਹਿ ਦਿੰਦੇ ਮੇਰੇ 'ਚ ਸ਼ਹੀਦ ਸਿੰਘ ਵੀ ਆਉਂਦੇ ਆ, ਤੇ ਉੱਥੇ ਫਿਰ ਛਿੱਤਰ ਵਰਦਾ ਪੂਰਾ ਇਹਨਾਂ ਤੇ। ਇਹਨੇ ਤਾਂ ਅਜੇ ਕਿਹਾ ਨਹੀਂ ਵੀ ਸਾਡੇ 'ਚ ਬਾਬਾ ਦੀਪ ਸਿੰਘ ਆਉਂਦਾ, ਜੇ ਕਿਤੇ ਕਹਿ ਦਿੰਦੀ ਤਾਂ ਉੱਥੇ ਫਿਰ ਤੁਸੀਂ ਲਾਈਵ ਵੇਖਣਾ ਜੀ।
ਲੋਕੀ ਇੰਨੀ ਗੱਲ ਵੀ ਕਰਦੇ ਨੇ,
ਕਰਦੇ ਆ। ਬਟਾਲੇ ਵਾਲੇ ਇਲਾਕੇ 'ਚ, ਫਤਿਹਗੜ੍ਹ ਚੂੜੀਆਂ ਵਾਲੇ 'ਚ ਸਾਨੂੰ ਆ ਰਹੇ ਆ ਫੋਨ। ਕੋਈ ਨਹੀਂ, ਸਟੈਪ ਬਾਈ ਸਟੈਪ ਚੱਲਾਂਗੇ ਜੀ। ਵੇਖੋ ਇਹ ਮੇਰਾ ਇਕੱਲੇ ਦਾ ਮੈਂ ਫੇਰ ਕਹਿਣਾ ਕੰਮ ਨਹੀਂ, ਪੰਜਾਬ ਲੈਵਲ ਤੇ ਕਮੇਟੀਆਂ ਬਣਾਵਾਂਗੇ।
ਮਤਲਬ ਸ਼ਹੀਦਾਂ ਦੇ ਨਾਂ ਤੇ ਇਹ ਸਭ ਕੁਝ ਚੱਲ ਰਿਹਾ, ਪਖੰਡਵਾਦ ਸ਼ਹੀਦਾਂ ਦੇ ਨਾਂ ਤੇ ਚੱਲਣ ਲੱਗ
ਵੇਖੋ ਜੀ, ਸਾਰੇ ਧਰਮਾਂ 'ਚ ਬਹੁਤ ਗੁਰੂਆਂ ਦਾ ਵੀ ਕਈ ਥਾਂ ਤੇ ਨਾਮ ਲਿਆ ਜਾਂਦਾ।
ਵੀ ਸਾਡੇ ਅੰਦਰ ਗੁਰੂ ਮਹਾਰਾਜ ਆ ਜਾਂਦੇ।
ਹਾਂ, ਇੱਕ ਬਾਬੇ ਵਡਭਾਗ ਸਿੰਘ ਵਾਲੇ,
ਹੂੰ।
ਇਹ ਸਿੱਖ ਧਰਮ ਨੂੰ ਬਿਲੋਂਗ ਕਰਦੇ। ਸਾਡੇ ਜਥੇਦਾਰ ਮਾੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਦੋਂ ਕਿਸੇ ਦੇ ਘਰੇ ਚੌਂਕੀ ਲੱਗੀ ਅਸੀਂ ਉੱਥੇ ਜਾਂਦੇ, ਉਹ ਕਹਿੰਦੇ ਜੀ ਉੱਥੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਚੁਕਾਓ। ਉਹਦਾ ਜ਼ਿੰਮੇਵਾਰ ਕੌਣ ਹੈ? ਸ਼੍ਰੀ ਅਕਾਲ ਤਖਤ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਰੀਦਿਆ ਹੋਇਆ ਬਾਦਲਾਂ ਨੇ, ਇੱਥੋਂ ਦੇ ਜਥੇਦਾਰ ਖਰੀਦੇ ਹੋਏ ਨੇ। ਤੇ ਸਾਡੇ ਵਰਗਾ ਕੋਈ ਆਵਾਜ਼ ਬੁਲੰਦ ਕਰਦਾ ਹੈ, ਬੰਦੀ ਸਿੱਖ ਰਿਹਾ ਨਹੀਂ ਹੋ ਰਹੇ, ਕਾਰਨ ਇਹੀ ਹੈ ਵੀ ਸਾਡੇ ਵਾਲੇ ਸਭ ਰਲੀਆਂ ਮਿਲੀਆਂ ਚੱਲਦੀਆਂ। ਇਹ ਆਵਾਜ਼ ਉਠਾਵੇ ਅਕਾਲ ਤਖਤ ਸਾਹਿਬ।